ਇਹ ਸੱਚਾ।
ਤਾਵੜੇ ਨਾ ਗਾਲੀ।
ਉਹ ਪੈਸੇ ਦੋ ਯਾਰ ਮੇਰੇ ਯਾਰ, ਥੋੜੀ ਗੱਲ ਹੁੰਦੀ ਹੈ। ਉਹ ਕਮਲ ਦੇ ਯਾਰ ਬਈ ਵੜ ਕੇ।
ਮੇਰੇ ਕੋਲ ਨਹੀਂ, ਸੌ ਲੱਗੇ, ਜਿੱਥੇ ਮਰਜ਼ੀ ਆ ਜਾ, ਗੁਰਦੁਆਰੇ ਚੱਲ ਜਾ।
ਭਰਾਵਾ ਸਹੁੰ ਖਾ ਗਿਆ ਬੰਦਾ, ਸਹੁੰ ਖਾ ਗਿਆ ਬੰਦਾ ਯਾਰ।
ਉਹ ਵੀਹ ਰੁਪਏ ਪਿੱਛੇ ਗੁਰਦੁਆਰੇ ਨੂੰ ਤਿਆਰ ਹੋ ਗਏ ਬੰਦੇ। ਹਾਂਜੀ, sat shri akaal ji। ਲੋ ਜੀ, ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਯੂਰਪ ਦਾ ਕਾਰ ਵਾਸ਼ ਸਿਸਟਮ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਫੋਲੋ ਜ਼ਰੂਰ ਕਰ ਲਿਓ। ਤੇ ਆਓ ਤੁਹਾਨੂੰ ਦਿਖਾਉਂਦੇ ਆ ਜੀ ਧੋਣੇ ਆ ਕਾਰ ਤੇ। ਗਾਹਾਂ ਭੂਆ ਦਾ ਮੁੰਡਾ ਹੀ ਪਹਿਲਾਂ ਪਹੁੰਚਿਆ ਫਿਰਦਾ ਸਾਡੇ ਨਾਲ ਤੇ ਤੇ ਨੰਬਰ ਇਹ ਰੋਂਡੀ ਕਰ ਗਿਆ ਸਾਡੇ ਨਾਲ। ਫੋਨ ਮੈਂ ਲਾਇਆ, ਇਹ ਲਾਈਨ 'ਚ ਸਾਡੇ ਨਾਲ ਤੇ ਮੂਹਰੇ ਲੱਗਿਆ ਖੜਾ। ਕੌਣ ਆ ਗਿਆ ਕਹਿੰਦੇ ਬੰਦਾ ਇੱਕ ਹੋਰ ਖੜਾ- ਖੜਾ ਲਾਈਨ 'ਚ ਲੱਗਿਆ ਹੋਇਆ ਮੂਹਰੇ। ਲਓ ਜੀ, ਆਪਾਂ ਆਏ ਜੀ ਅੱਜ ਗੱਡੀ ਧੋਣ। ਇਹਨੇ ਤਾਂ ਗੱਡੀ ਲਿਬੜੀ ਜੀ ਕੱਢ ਲਈ, ਕਿਤੇ ਟੂਟੀ ਤਾਂ ਨਹੀਂ ਖੜ ਗਈ। ਮੈਂ ਕਹਿੰਦਾ ਪਾਣੀ ਰੁਕ ਗਿਆ ਉਹਦਾ।
ਉਹਦੀ ਤੇ ਅੰਦਰ ਗਿਰ ਜਾਣੀ ਜਾਂ ਸ਼ੀਸ਼ਾ ਚੜਾ ਲਾ ਦੀ ਉੱਤੇ।
ਕਿ ਪੈਸੇ ਖਤਮ ਹੋ ਗਏ ਇਹਦੇ ਕੋਲੇ। ਲੈ ਜੀ, ਮਨਜੀਤ ਦੀ ਤਾਂ ਵਾਰੀ ਆ ਗਈ।
ਅੱਜ ਭੀੜੇ ਬਹੁਤ ਹੋਈ ਪਈ ਆ, ਅੱਗੇ ਨਾ ਦੇਖੀ ਨਹੀਂ ਇੰਨੀ ਭੀੜ।
ਭੀੜੇ ਬਹੁਤ ਆ ਹੋਰ। ਹਾਂ ਕਮਲ, ਨਾ ਉਹ ਟਾਕੀ ਲਾਈ ਯਾਰ ਗੱਡੀ ਦੀ ਮਾੜੀ ਜੀ।
ਤੁਰਨ ਲੱਗਿਆ ਵੀਰ।
ਮਾ ਫੇਰ ਲਾ ਦੇ, ਇੱਥੇ ਲਾ ਦੇ, ਲਾ ਦੇ, ਬਸ ਬਹਿ ਜਾ ਵਿੱਚ, ਲਾ ਦੇ ਤੂੰ। ਲਓ ਜੀ, ਇੱਧਰ ਤਾਂ ਜੇ ਬੰਦੇ ਨੇ ਆਪ ਧੋਣੀ ਆ ਗੱਡੀ ਉਹਦੇ ਲਈ ਆ, ਤੇ ਉੱਧਰ ਚੱਲਦੇ ਆ ਜੀ ਬੁਰਸ਼। ਤੇ ਉਹ ਬੁਰਸ਼ਾਂ ਵਾਲਿਆਂ ਵਾਸਤੇ ਲੱਗੀ ਹੋਈ ਆ ਲਾਈਨ। ਗੱਡੀ ਦੇ ਵੱਜਣ ਲੱਗੀ ਹੋਈ ਆ ਹਵਾ। ਇੱਧਰ ਆ ਬੰਦਾ ਨੰਬਰ ਚੱਕ ਗਿਆ, ਕਹਿੰਦੇ ਨੰਬਰ ਆ ਕੇ ਚੱਕ ਗਿਆ।
ਗੋਪੀ, ਇਹਦੇ ਤੋਂ ਮਸ਼ੀਨ 'ਚ ਪੈਸੇ ਕੱਟਣੇ ਆ।
ਪੈਸੇ ਫਿਰ ਇੱਥੇ ਕਿੱਥੇ ਮਸ਼ੀਨ ਪਰਾਂ ਦੇ ਕੱਢ
ਆ ਮੇਰੇ ਕੋਲ ਵੀਹ ਰੁਪਏ ਆ।
ਹੈ। ਮੇਰੇ ਕੋਲ ਹੈਗੇ ਦਸ ਰੁਪਏ, ਆ ਜਾ। ਗੱਡੀ ਦੀ ਹਾਲਤ ਜਮਾਂ ਖਰਾਬ ਹੋਈ ਵੀ ਜੀ, ਦੋ ਹਫ਼ਤੇ ਹੋ ਗਏ ਧੋਤੀ ਨੂੰ, ਲਿਬੜੀ ਪਈ ਆ ਗੱਡੀ। ਹਾਂ ਵੀ
ਤੇਰੇ ਕੋਲ ਪੰਜਾਂ ਪੰਜਾਂ ਦੇ ਹੈਗੇ?
ਪੰਜਾਂ ਪੰਜਾਂ ਦੇ ਨਹੀਂ ਹੈਗੇ।
ਦਸ ਰੁਪਏ ਦੇ ਦੇ ਫਿਰ, ਜੇ ਹੈਗੇ ਦਸ।
ਦਸ ਹੈਗੇ, ਫਿਰ ਦਸਾਂ ਦੀ ਕੱਢ ਲੈਣੀ ਆਪਾਂ ਨੇ। ਪੰਜ ਪੰਜ ਦੋ ਚਾਰ ਰੁਪਏ ਨਾਲ ਗੱਡੀ ਧੋ ਹੋ ਜਾਣੀ ਆ ਪੰਜ ਨਾਲ।
ਆ ਫਿਰ।
ਕਮਲ ਕਾ ਚੱਕੀ ਬਟੂਆ ਪਿਆ ਵਿੱਚ।
ਨਹੀਂ ਨਹੀਂ, ਇਹ ਚਿੱਟੜੀ ਵੀਹ ਵਰਗਾ ਨੋਟ ਦਿੱਤਾ ਤੈਨੂੰ ਤਿਆਰ।
ਕਿਆ ਚੀਜ਼ ਆ? ਫਿਰ ਦਸਾਂ ਮੇਰੇ ਕੋਲ ਦਸਾਂ ਦਾ ਆ। ਆ ਦਸਾਂ ਦੀ ਉਹ ਕਢਾ ਲਾ ਕਮਲ, ਦਸਾਂ ਦੇ ਪੈਸੇ ਕੱਢ ਲਾ।
ਕਿੱਥੇ
ਔਰ ਇਹਦੇ ਆ ਦੇ।
ਆ ਫੜ ਲਈ।
ਪਰ ਇੰਡੀਆ ਆਹ ਚੀਜ਼ ਖੋਲ ਲਵੇ ਨਾ, ਨਿਰੀ ਕਮਾਈ ਆ ਹੈ। ਪਰ ਇੰਡੀਆ ਆਪਣੇ ਮਸ਼ੀਨਾਂ ਜੀਆਂ ਪੱਟ ਲੈ ਜਾਇਆ ਕਰਨੀਆਂ ਜੇ ਆਹ ਲੱਗਦੀਆਂ ਲੱਗਦੀਆਂ ਹੈ।
ਹਾਂ, ਦੂਜੇ ਦਿਨ ਨਵੀਂ ਲਵਾਉਣੀ ਪਿਆ ਕਰਨੀ।
ਹਾਂ, ਦੂਏ ਦਿਨ ਨਵੀਂ ਲਵਾਉਣੀ ਪਿਆ ਕਰੋ।
ਲੋਟ ਪੈਂਦਾ।
ਹਾਂ ਹਾਂ, ਨੋਟ ਪੈਂਦਾ।
ਪੈਂਦਾ ਪੈਂਦਾ, ਸਾਰਾ ਕੁਝ ਪੈਂਦਾ ਜੀ। ਠੀਕ ਆ ਵੀਰੇ, ਸੀਰੇ ਓਕੇ ਵੀਰੇ।
ਓਕੇ ਬਾਈ, ਕਿਵੇਂ ਆ? ਨਾ ਨਾ, ਕੱਢ, ਪਾ ਲਾ ਪਾ ਲਾ ਦਸ।
ਲੈ ਵੀ ਪਾਣੇ ਪਾਣਾ
ਗਿਣ ਲਾ ਕੇ ਤੇ ਰੁਪਈਆ ਘੱਟ ਦੇ ਦੇਣਾ ਨਾ। ਇੱਕ ਵਾਰ ਉਹ ਕਰਿਆ ਇਹਨਾਂ ਨੇ, ਉਹ ਉਹਦੇ ਸਾਹਮਣੇ ਦਫ਼ਤਰ ਹੈ ਇਹਨਾਂ ਦਾ, ਉਹ ਸਾਹਮਣੇ ਜੇ ਬਾਈ ਚਾਂਸ ਆਏ ਹੋ ਜਾਵੇ ਨਾ, ਉਹ ਸਾਹਮਣੇ ਮੈਂ ਪਾਏ ਦੋ ਰੁਪਈਏ ਤੇ ਪੈਸੇ ਕੱਢੇ ਹੋਣੇ ਨੇ, ਪੰਜ ਹੀ ਕੱਢੀ
ਹੂੰ ਹਾਂ ਲੈ ਵੀ ਪੂਰੇ
ਯਾਰ।
ਹੋਣੀ
ਮੈਂ ਫਿਰ ਤੜਾ ਕੇ ਲਿਆਵਾਂ ਪੈਸੇ ਉੱਥੇ,
ਆ। ਦੇ ਦੇ ਤੂੰ ਪੰਜ ਲੈ ਲੈ ਯਾਰ, ਬਾਅਦ ਚ ਦੇ ਤੇਰੇ ਕੋਲ ਉਹ ਆ ਬੇਅਤਵਾਰੀ ਆ ਯਾਰ।
ਫਿਰ ਬਾਅਦ ਚ ਵੀ ਤਾਂ ਦੇ ਦੇਣੇ ਨਹੀਂ, ਫਿਰ ਵੀ ਦੇਣੇ ਹੀ ਆ।
ਪਤਾ ਨਹੀਂ ਕੈਮਰਾ ਦੇਖ ਕੇ ਗਈ ਜਾਂਦਾ ਕਿ ਨਹੀਂ, ਇਹਨੇ ਕਿਹੜਾ ਤੇ ਨਹੀਂ ਫੜ ਲੈਂਦਾ ਅੱਗੇ ਪੈਸੇ ਯਾਰ।
ਬਾਅਦ ਚ
ਚਲੋ ਬਈ ਕਰੋ ਸ਼ੁਰੂ ਕਰੀਏ।
ਕਰਿਓ ਹੋਰ ਕਿਆ।
ਲੈ ਲੈ ਮੋਟਰਸਾਈਕਲ ਵਾਲਾ ਆ ਗਿਆ ਹਾਰਲੇ ਲੈ ਕੇ, ਇਹ ਵੀ ਧੋਊ ਅੱਜ ਬਾਈ।
ਹੂੰ
ਮੈਨੂੰ ਆਹ ਬੰਦੇ ਦੀ ਸਮਝ ਨਹੀਂ ਆਈ, ਪਹਿਲਾਂ ਇਹਨੇ ਸਾਬਣ ਬਾਹਰ ਮਾਰਿਆ ਇੱਧਰ ਆ ਜਿੱਥੇ ਆਪਾਂ ਧੋਣ ਲੱਗੇ ਉਰੇ ਖੜਾ ਕੇ,
ਕਹਿੰਦਾ ਪਾਰ ਕੇ ਸਾਫ਼ ਹੋ ਜੂਗੀ ਫਿਰ ਉਹ ਕਹਿੰਦਾ
ਤੇ ਹੁਣ ਕਹਿੰਦਾ ਫਿਰ ਉਹ ਬੁਰਸ਼ਾਂ ਜਿਹਨੂੰ ਪਾ ਕੇ ਧੋਣੀ ਆ। ਹੈ ਝੱਗੇ ਝੱਗ ਕਰੀ ਫਿਰਦਾ ਪਤੰਦਰ।
ਰਗੜ ਲਈ ਸਵਾਰ ਕੇ ਨੇ ਆਪ
ਮੈਂ ਕਿਤੇ ਇਹਦਾ ਪਾਣੀ ਜਿਹਾ ਪੰਪ ਜਿਹਾ ਖਰਾਬ ਹੋ ਗਿਆ ਜਿਹੜਾ, ਜਿਵੇਂ ਬਾਥਰੂਮ 'ਚ ਬੰਦੇ ਫਿਲਮਾਂ 'ਚ ਜਿਹੜੀ ਸੀਨ ਨੂੰ ਕਰਦੇ ਬਾਥਰੂਮ 'ਚ ਲਿਬੜੇ ਜਿਹੇ ਨਿਕਲੇ ਕਰਦੇ, ਉਵੇਂ ਲਵੇੜ ਕੇ ਕੱਢ ਲਈ ਗੱਡੀ ਬਾਹਰ।
ਬਾਅਦ ਚੋਂ ਬਾਅਦ ਚੋਂ ਹਾਂ ਬਾਅਦ ਚੋਂ ਦੇਖਦੇ ਆ ਉਹਦੇ ਵੀ ਕਿੰਨੀ ਕੁ ਸਾਫ਼ ਹੋਈ ਹੈ।
ਬਾਕੀ ਗੱਲ ਆ।
ਕਮਲ ਉਹ ਗੁਰਪੀ ਉਰੇ ਬੜਿਆ
ਕਿਆ ਹੋ ਗਿਆ?
ਗਾਰੇ ਨਾਲ ਭਰੀ ਹੋਈ ਗੱਡੀ ਆ, ਲਿਖਿਆ ਵਾ ਸਪੈਸ਼ਲ
ਹਾਂ
ਉਹ ਲੈ ਤਾਂ
ਨਾ ਵੀ ਉਹ ਤੇ ਮਾਰ ਯਾਰ, ਉਹਨੇ ਗਾਰੇ ਤੇ ਮਾਰਤਾ ਦੱਸ।
ਬਾਕੀ ਗੱਲ ਆ ਵੀ ਟਾਇਰਾਂ ਪਰ ਨਹੀਂ ਬਾਈ ਇਹ ਫੇਰਨਾ ਹੈ ਝਾੜੂ ਜਾਂ ਫਿਰ ਧੋ ਫਿਰ ਧੋ ਕੇ ਵੀ ਜਾਣਾ ਚਾਹੀਦਾ ਬੰਦੇ ਨੂੰ ਯਾਰ। ਅੱਛਾ ਤਾਂ ਹੀ ਲੈ ਗਿਆ ਉਹ ਕੱਢ ਕੇ ਲਵੇੜ ਕੇ ਜੇ ਗੱਡੀ, ਉਹ ਵੀ ਲੈ ਗਿਆ ਸਾਹਮਣੇ ਆ ਬੰਦਾ।
ਨਾ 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 ਹੀਰੇ ਦੇ ਉੱਤੇ
ਅੱਛਾ ਸ਼ੀਰ ਸ਼ੀਰੇ ਨੇ ਕਰਤਾ ਕੰਮ
ਹਮਾਰ ਤਾਂ
ਬਸ। ਓਏ ਪਾਣੀ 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 ਅਸੀਂ ਬਾਬੇ ਧੋਣੀ ਆ। ਉਹ ਯਾਰ ਉਹ ਲੈ ਕੇ ਆਉਣੀ ਸੀ ਸਪਰਾਈ ਚੱਕ ਕੇ ਰੀਮਾ ਵਾਲੀ, ਉਹਦੇ ਨਾਲ ਸਾਫ਼ ਹੋ ਜਾਂਦੇ ਵਧੀਆ। ਭੁੱਲ ਗਿਆ ਯਾਰ ਮੈਂ। ਲੋ ਜੀ ਬੰਦੇ ਦੋ ਜੁਟ ਗਏ। ਨਾ ਨਾ ਬੰਦ ਕਰਕੇ ਦੁਬਾਰਾ ਨਹੀਂ ਚੱਲਣੀ ਇਹ। ਇਹ ਜਦ ਜੀ ਇੱਕ ਵਾਰ ਇਹ ਕਰ ਲਈ ਆਪਾਂ ਨੇ ਓਕੇ ਮਸ਼ੀਨ, ਮੁੜ ਕੇ ਨਹੀਂ ਇਹਨੇ ਰੁਕਣਾ ਹੈ। ਜੇ ਆਪਾਂ ਬੰਦ ਕਰਤੀ ਮੁੜ ਕੇ ਇਹਨੇ ਚੱਲਣਾ ਨਹੀਂ, ਫੇਰ ਦੁਬਾਰਾ ਪੈਸੇ ਪਾਉਣੇ ਪੈਣੇ ਆ। ਤੇ ਜੇ ਤਾਂ ਆਪਾਂ ਉਹ ਝਾੜੂ ਜਿਹਾ ਫੇਰਨਾ ਜਿਹੜਾ ਮਨਜੀਤ ਫੇਰਨ ਲੱਗਿਆ, ਤਾਂ ਤਾਂ ਆਪਾਂ ਨੂੰ ਸਪਾਸੋਂ ਕਰਨਾ ਪੈਣਾ। ਉਰੇ ਕਰਕੇ ਰੁਪਈਆ ਪਾਓ ਇਹਦੇ ਵਿੱਚ ਨੂੰ, ਇਹ ਇੱਥੇ ਨੂੰ ਪੈਂਦਾ ਜੀ ਰੁਪਈਆ। ਜੇ ਮਸ਼ੀਨ ਨੇ ਚੱਕ ਲਿਆ ਠੀਕ ਆ, ਨਹੀਂ ਇੱਥੇ ਨੂੰ ਕੱਢ ਵੀ ਦਿੰਦੀ ਆ ਕਈ ਵਾਰ, ਜਾਂ ਨਹੀਂ ਫੜਦੀ ਰੁਪਈਆ।
ਤੇ ਮਾਰ ਦੇ
ਤੇ ਉਹਦੇ ਬਾਅਦ ਆਹ ਰੈਗੂਲੇਟਰ ਜਿਹਾ ਘੁਮਾਉਣਾ ਪੈਂਦੀ ਜੀ ਸੁੱਚ ਆਹ, ਮਤਲਬ ਕਿ ਲਾ ਲਓ ਵੀ ਸ਼ੈਂਪੂ, ਹੁਣ ਕਮਲ ਸ਼ੈਂਪੂ ਮਾਰ ਰਿਹਾ ਗੱਡੀ ਤੇ। ਤੇ ਆਹ ਦੇਖੋ ਸ਼ੈਂਪੂ ਮਾਰ ਰਿਹਾ ਤਾਂ ਕਮਲ, ਤਾਂ ਸ਼ੈਂਪੂ ਤੇ ਕਰਦੀ। ਹੁਣ ਆਪਾਂ ਨੇ ਗਾਹਾਂ ਮਾਰਨਾ ਪਾਣੀ, ਕਿਉਂਕਿ ਇਹ ਜਿਹੜਾ ਬੁਰਸ਼ ਆ ਇਹ ਨਹੀਂ ਰੁਪਈਆ ਪਾਰ, ਜੇ ਤਾਂ ਮਾਲਕ ਉਰੇ ਹੋਣ ਇਹਦੇ ਧਵਾ ਉਰੇ ਲਵਾਜੋ ਦੇ ਆਹ ਡੱਗ ਵਾਲੇ, ਫੇਰ ਤਾਂ ਬੰਦਾ ਰੁਪਈਆ ਪਾ ਕੇ ਮਾਰਦਾ ਝਾੜੂ। ਨਹੀਂ ਜਿਵੇਂ ਹੁਣ ਮਜੀਦ ਫਰੀ 'ਚ ਚੱਲਣ ਲੱਗਿਆ ਹੋਇਆ ਕੰਮ, ਤਾਂ ਫਿਰ ਫਰੀ 'ਚ ਫਰੀ 'ਚ ਚੱਲਦਾ।
ਆਉਣਾ ਹੈ, ਆਉਣਾ ਫ੍ਰੀ ਨਹੀਂ ਫਿਰ ਤੂੰ
ਮੈਨੂੰ ਕਿਆ ਕੋੜਾ ਕੋੜਾ ਜਿਹਾ ਦੇਖਦਾ। ਹਾਂ
ਫ੍ਰੀ ਉਹ ਭੁਲਕਾ ਮਾਰਦਾ ਹੀ ਤਾਂ
ਆ ਉੱਪਰ ਤੁਸੀਂ ਪੈਪ ਫਸਾ ਲਿਆ ਉਸ 'ਚ, ਗੁਲਜਾਂ ਪੈ ਗਈਆਂ, ਦਵਾ ਦੂਏ ਪਾਸੇ ਨੂੰ ਘੁੰਮੋ ਯਾਰ।
ਨਹੀਂ,
ਲੈ ਮੈਂ ਕੱਢਦਾ ਨਾ ਇੱਧਰ ਹਟ ਜਾ।
ਤੁਸੀਂ ਤਾਂ ਉਲਝ ਗਏ ਯਾਰ ਆਪਸ 'ਚ।
ਉਹ ਹੁਣ ਪਾਉਂਗਾ ਸਪਾਸੋ ਲਿਆ।
ਲੈ ਹੁਣ ਮਾਰੇ ਦੇ ਬਾਅਦ ਕਿਹੜਾ ਪੈਸੇ ਉਹ ਕਰਦਾ ਹੁੰਦਾ ਯਾਰ, ਪੈਸੇ ਪਾਉਂਦਾ ਹੁੰਦਾ।
ਲੈ।
ਵਾ ਮੂਰਖ ਬਣਾਉਂਦਾ ਜੀ ਇਹ।
ਨਾ ਨਾ, ਹੁਣ ਦੇਖੀ।
ਇਹਦਾ ਕੈਮਰੇ ਦੇ ਮੂਹਰੇ ਕਹਿੰਦਾ ਚੱਲ ਰਹਿਣ ਦੇ, ਮੈਂ ਬੰਦ ਕਰ ਦੇਣਾ, ਮੈਂ ਕੱਟ ਦੂੰ ਸੀਨ ਵਿੱਚ ਤੇ ਇਹ ਤੈਂ ਕਾਹਨੂੰ ਰੁਪਈਆ ਖਰਾਬ ਕਰਨਾ ਯਾਰ।
ਲੈ ਪਾਣੀ ਧੋਈਏ।
ਨਹੀਂ ਨਹੀਂ ਪਾਉਂਦਾ।
ਉਹਦੇ ਬਾਅਦ ਹੀ ਆ ਪਾਣੀ ਦੂਆ ਠੰਡਾ ਪਾਣੀ
ਪਾਸੋਂ ਲਾ ਚਲਾਈ, ਚਲਾਈ ਪਾਸੋਂ ਲਾ, ਪਾ ਕੇ ਪੈਸੇ ਚਲਾਈ।
ਚਲਾ ਦੇ ਭਾਈ। ਕਹਿੰਦਾ ਹਟਦਾ ਨਹੀਂ ਮੁੰਡਾ, ਕਹਿੰਦਾ ਵੀ ਮੈਂ ਕੈਮਰਾ ਚੱਲਦਾ, ਮੈਂ ਠੱਗੀ ਨਹੀਂ ਕਰਨੀ ਹੈ,
ਨਹੀਂ, ਮੈਂ ਜਮਾਈ
ਕਿਹੜਾ ਏ?
ਸਪਾਸੋਲਾ ਚਲਾਉਣਾ ਚਲਾਉਣਾ।
ਉਹ ਕਿਹੜਾ ਫਾਸਲ ਹੋਇਆ?
ਇਹ ਚੱਲ
ਪਾ ਦੇ।
ਸਪਾਸੋਲੇ ਦੇ ਮੂਹਰੇ ਆ ਸਪਾਸੋਲਾ ਆ ਠੰਡੇ ਪਾਣੀ ਵਾਲਾ। ਉਹਦੇ ਬਾਅਦ ਚਿਹਰਾ ਜਿਹੜੀ ਪਾਲਸੀ ਜਿਹੜਾ ਦਿਖਾਉਂਦੇ ਨਹੀਂ ਟੀਵੀ 'ਚ ਵੀ ਪਾਣੀ ਦਾ ਤੁਪਕਾ ਵੀ ਨਹੀਂ ਖੜਦਾ ਹੈ ਉੱਪਰ, ਉਹ ਉਹ ਆਹ ਚੀਜ਼ ਆ ਚਿਹਰਾ।
ਅੱਛਾ, ਬਟਨ ਦੱਬਣਾ। ਹਾਂ ਹਾਂ, ਆਹ ਹੈ ਤੇਰਾ।
ਉਹਦੇ ਬਾਅਦ ਫਿਰ ਗਰਮ ਪਾਣੀ ਵੱਜਦਾ ਨਾ, ਆਹ ਗਰਮ ਪਾਣੀ ਆ, ਆਹ ਠੰਡਾ ਪਾਣੀ ਵੱਜਦਾ ਫਿਰ ਉਹਦੇ ਬਾਅਦ, ਜਿਹੜਾ ਦਾਗ ਨਹੀਂ ਬਣ ਦਿੰਦਾ ਹੈ। ਇਹ ਚੱਲ ਪਿਆ ਇਹ
ਹਾਂ
ਇਹ ਨਾਲ ਦੀ ਨਾਲ ਝੱਗ ਕੱਢਦਾ ਹੈ ਨੀ।
ਹਾਂ, ਉਹ ਕਰ ਲੈ।
ਹਾਂ ਤਾਂ ਹੀ ਤੇ ਇਹ ਤਾਂ ਸਹੀ ਕਰਤੀ, ਝੱਗੇ ਝੱਗ ਕਰਤੀ।
ਡੱਬੀ ਪਰ ਮਾਰ ਕੇ ਤੇਰਾ ਪਰ ਮਾਰ ਦੀ
ਕਈ ਤਾਂ ਸੁੱਕਾ ਜਿਹਾ ਘਸਾ ਲਈ ਜਾਂਦੇ ਇਹਨੂੰ ਬਿਨਾਂ ਪੈਸੇ ਪਾਏ ਦਿਓ। ਉਹ ਕਮਲ ਲੈਣ ਲੱਗ ਗਈ, ਚੱਲ ਤੂੰ ਇਹ ਚੱਲ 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 ਲੈਣ ਲੱਗ ਗਈ।
ਆ ਸਹੀ ਆ।
ਉਰੇ ਬੰਦੇ ਨੇ ਆਹ ਜਿਹੜਾ ਸਿਸਟਮ ਆਹ ਪਾ ਗੱਡੀਆਂ ਧੋਣ ਵਾਲਾ ਦੇ ਨਾਲ ਨਾਲ ਇਹਨੇ ਹੋਰ ਵੀ ਉਰੇ ਮਸ਼ੀਨਾਂ ਵਾਲਾ ਕੰਮ ਵੀ ਖੋਲ੍ਹਿਆ, ਜਿਵੇਂ ਕੱਪੜੇ ਕੁੱਪੜੇ ਧੋਣ ਵਾਲਾ ਕੰਮ ਵੀ ਖੋਲ੍ਹਿਆ ਹੋਇਆ। ਤੇ ਇੱਧਰ ਖੋਲ੍ਹਿਆ ਵਾ ਜੀ ਇਹਨੇ ਵਿੱਚ, ਜੇ ਮਤਲਬ ਕਿ ਬੰਦੇ ਨੇ ਕੰਬਲ ਕੁੰਬਲ ਧੋਣੇ ਧੋਣੇ ਨੇ ਆਪਣੇ, ਰਜਾਈ ਵਗੈਰਾ ਵੀ ਧੋ ਸਕਦਾ। ਦੇਖੋ ਮਸ਼ੀਨਾਂ ਕਿੱਡੀਆਂ ਕਿੱਡੀਆਂ ਨੇ, ਇਹ ਸੁਕਾਉਣ ਵਾਲੀਆਂ ਨੇ, ਇਹਨਾਂ 'ਚ ਸੁੱਕਦੀ ਆ, ਤੇ ਉੱਧਰ ਉਹ ਧੋਣ ਵਾਲੀਆਂ ਨੇ। ਆਹ ਛੋਟੇ ਛੋਟੀਆਂ ਨੇ, ਇਹਨਾਂ ਦੇ ਵਜਨ ਲਿਖਿਆ ਇਹ ਅੱਠ, ਮਤਲਬ ਕਿ ਅੱਠ ਕਿੱਲੋ ਵਾਲੀ ਆ ਤੇ ਆਹ ਸੋਲਾਂ ਕਿੱਲੋ ਵਾਲੀ ਆ। ਇਹ 'ਚ ਸੋਲਾਂ ਕਿੱਲੋ ਤੱਕ ਵਜਨ ਪੈ ਜਾਂਦਾ ਕੱਪੜਿਆਂ 'ਚ, ਇਹਦੇ 'ਚ ਅੱਠ ਕਿੱਲੋ ਤੱਕ ਪੈਂਦਾ ਜੀ। ਉਹਦੇ ਬਾਅਦ ਆਹ ਸੁਕਾਉਣ ਵਾਲੀਆਂ ਨੇ। ਤੇ ਪੈਂਦੇ ਸਾਰੀਆਂ 'ਚ ਮਤਲਬ ਕਿ ਸਿੱਧੇ ਪੈਸੇ ਨਹੀਂ ਪੈਂਦੇ ਹੈ ਇਹਨਾਂ ਦੀ, ਪਹਿਲਾਂ ਸਿੱਕੇ ਜਿਹੇ ਕੱਢਣੇ ਪੈਂਦੇ ਆ ਉਹਦੇ 'ਤੇ ਪੈਸੇ ਪਾ ਕੇ, ਉਹ ਤੋਂ ਬਾਅਦ ਪਿਆ ਉਹ ਸਿੱਕਿਆਂ ਜਿਹੇ ਨਾਲ ਚੱਲਦੀਆਂ ਨੇ। ਵਗੈਰਾ ਧੋਣ ਨੂੰ ਆਹ ਬਣਾਇਆ ਹੋਇਆ, ਪਰ ਇਹ ਖਰਾਬ ਹੋਇਆ ਵਾ, ਆਹ ਲਿਖਿਆ ਹੋਇਆ ਇਹਨਾਂ ਦੇ ਥੋੜ੍ਹੀ ਸਰਵਿਸ 'ਚ। ਤੇ ਨਹੀਂ ਮੋਟਰਸਾਈਕਲ ਧੋਣ ਨੂੰ ਆਹ ਲਹਿਦਾ ਖਾਨਾ ਬਣਾਇਆ ਵਾ, ਤੇ ਉਹਦੇ ਕਰਕੇ ਭਾਈ ਹੁਣ ਇੱਧਰ ਖਰਾਬ ਆ ਤਾਂ ਬੰਦੇ ਨੂੰ ਆਪਾਂ ਨੇ ਉਹ ਜਗ੍ਹਾ ਛੱਡਤੀ ਜਿੱਥੇ ਆਪਾਂ ਗੱਡੀ ਧੋਣੀ ਸੀ। ਕਮਲ ਨੂੰ ਮੈਂ ਚੱਲ ਕੱਢ ਲਾ ਆਪਣਾ, ਉੱਧਰ ਟਾਈਮ ਖਰਾਬ ਹੋ ਗਿਆ ਮਜੀਦ ਕੋਲੇ। ਨਹੀਂ ਮੈਂ ਬੰਦੇ ਗੁੱਸਾ ਕਰਦੇ ਜੀ, ਗੁੱਸਾ ਵੀ ਚਲੋ ਕਾਹਨੂੰ, ਅਗਲਾ ਬੋਲਦਾ ਤਾਂ ਹੁੰਦਾ ਨਹੀਂ ਹੈ, ਪਰ ਉਹ ਮਨ 'ਚ ਤਾਂ ਅਗਲਾ ਗਾਲ ਕੱਢਦਾ ਆ ਵੀ ਸਾਡਾ ਵੀ ਟਾਈਮ ਖਰਾਬ ਕਰਿਆ, ਆਪ ਉੱਧਰ ਵੀਡੀਓ ਬਣਾਉਂਦਾ। ਤੇ ਕਮਲ ਨੂੰ ਮੈਂ ਵੀ ਗੱਡੀ ਕੱਢ ਲਾ ਪਹਿਲਾਂ, ਇਹ ਧੋ ਲੂ, ਆਪਾਂ ਤਾਂ ਚੱਲ ਫੇਰ ਪੰਜ ਮਿੰਟ ਤੱਕ ਧੋ ਲਾਂਗੇ, ਵਿਹਲੇ ਹੋ, ਕੱਲ੍ਹ ਕੱਲ੍ਹ ਨੂੰ ਛੁੱਟੀ ਹੋਆ। ਤੇ ਉੱਧਰ ਕੱਪੜੇ, ਉੱਧਰ ਬੰਦਿਆਂ ਦੇ ਕੱਪੜੇ ਕੁੱਪੜੇ ਧੋਣ ਲਈ ਆ, ਤੇ ਇੱਧਰ ਆਹੀ ਜਿਹੜੇ ਆ ਕੁੱਤੇ ਬਿੱਲਿਆਂ ਦੇ ਕੱਪੜੇ ਹੁੰਦੇ ਆ, ਹੇਠਾਂ ਵਿਛਾਉਂਦੇ ਵਿਛਾਉਂਦੇ ਨੇ ਇਹ, ਉਹ ਤੋਂ ਇੱਧਰ ਆ ਉਹਨਾਂ ਦੀਆਂ ਮਸ਼ੀਨਾਂ ਧੋਣ ਲਈ। ਤੇ ਦੇਖੀਏ ਮਜੀਦ ਕਿੰਨੀ ਕੁ ਰਹਿ ਗਈ ਗੱਡੀ ਧੋਣ ਨੂੰ।
ਲੈ ਤੇ ਇਹਦਾ ਚਮਕਾ ਛੱਡੀ ਯਾਰ ਗੱਡੀ ਆ, ਮਨਜੀਤ ਵਾਲੀ ਗੱਡੀ ਆ। ਠੀਕ ਆ। ਲਓ ਜੀ, ਜਿੰਨਾ ਵੀ ਆ ਸਿਸਟਮ ਚੱਲਦਾ ਉਰੇ ਆ ਕਾਰ ਵਾਸ਼ ਵਾਲਾ, ਇਹ ਸਾਰਾ ਆ ਕਮਰੇ ਤੋਂ ਚੱਲ ਰਿਹਾ ਜੀ। ਆ ਇਹਦੇ ਵਿੱਚ ਆ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਕਮਰੇ 'ਚ। ਤੇ ਕਮਲ
ਦੋ ਰਹਿ ਗਏ।
ਤਿੰਨ ਜੂਰੂਆਂ ਚ ਧੋ ਤੂੰ ਗੱਡੀ।
ਹਾਂ ਲੈ ਮੁੰਡੇ ਐਡੇ ਬਰਾਬਰ ਤਿੰਨ ਯੂਰੋਆਂ 'ਚ ਗੱਡੀ ਧੋ ਛੱਡੀ ਇਹਨਾਂ ਨੇ। ਨਾ ਹਲੇ ਤਾਂ ਰੁਪਈਆ ਬਾਹਰ ਵੀ ਲਾਉਣਾ ਆਪਾਂ ਨੇ, ਹਾਲੇ ਗੱਡੀ ਦੇ ਵਿੱਚ ਤੇ ਵੀ ਸਾਫ਼ ਕਰਨੀ ਆ।
ਹਾਂ, ਤੇਰਾ ਬੋਲ ਬਰੇ ਕੱਟਣਾ।
ਹਾਂ, ਸਪੀਰਾ ਪੋਲ ਵਰੇ ਵੀ ਮਾਰਨਾ ਆਪਾਂ ਨੇ।
ਇੰਡੀਆ ਦਾ ਕਹਿੰਦਾ ਵੈਕਿਊਮ ਕਲੀਨਰ।
ਹਾਂ, ਵੈਕਿਊਮ ਕਲੀਨਰ, ਮੇਰੇ ਕੱਦਾ ਦਿਮਾਗ ਜਿਹੜਾ ਵੀ ਕਿਆ ਕਹਿੰਦੇ ਆ, ਵੈਕਿਊਮ ਕਲੀਨਰ ਕਹਿੰਦੇ ਆ ਬਾਈ। ਵੈਕਿਊਮ ਕਲੀਨਰ ਵਾਲੀਆਂ ਮਸ਼ੀਨਾਂ ਇਹਨਾਂ ਨੇ ਮੂਹਰੇ ਲਾਈਆਂ ਹੋਈਆਂ। ਜੇ ਆਪਾਂ ਨੇ ਵਿੱਚ ਵਾਲੇ ਮੈਟ ਧੋਣੇ ਆ, ਉਹ ਮੈਟ ਧੋਣ ਵਾਸਤੇ ਹੀ ਮਸ਼ੀਨ ਲੱਗੀ ਹੋਈ ਬਾਹਰ, ਤੇ ਮੈਟ ਵੀ ਧੋ ਸਕਦੇ ਆ ਆਪਾਂ। ਮਤਲਬ ਕਿ ਮੈਟ ਇਦਾਂ ਧੋਂਦਾ ਵੀ ਗਿੱਲੇ ਨਹੀਂ ਕਰਦਾ ਹੈ ਮੈਟ, ਸਪਰੇਅ ਜੀ ਕਰਦਾ ਪਾਣੀ ਦੀ, ਭਾਫ ਜੀ ਦੀ, ਤੇ ਨਾ ਪਰ ਮੈਟ ਕੱਢ ਦਿੰਦਾ ਇਹਨੂੰ ਵਧੀਆ। ਤੁਹਾਨੂੰ ਧੋ ਕੇ ਦਿਖਾਉਂਦੇ ਆ ਆਜੋ ਬਾਹਰ ਬਾਅਦ ਚੋਂ। ਆ ਗੱਡੀ ਸਾਰਾ ਧੋ ਲਈ ਆਪਾਂ, ਬਾਅਦ ਚ ਤੁਹਾਨੂੰ ਮੈਟ ਵੀ ਧੋ ਕੇ ਦਿਖਾਉਂਦੇ ਆ ਬਾਹਰ। ਬਾਕੀ ਭਾਈ ਜੇ ਇਹ ਸਿਸਟਮ ਤੁਸੀਂ ਖੋਲ੍ਹਣਾ ਚਾਹੁੰਦੇ ਆ ਤਾਂ ਤੁਹਾਨੂੰ ਆਪਾਂ ਐਨ ਵਿਸਤਾਰ ਨਾਲ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਤੁਹਾਨੂੰ ਪੂਰਾ ਵਿਸਤਾਰ ਨਾਲ ਸਮਝਾ ਕੇ ਦਿਖਾ ਕੇ, ਤੇ ਹੋਰ ਹੋ ਸਕਿਆ ਤਾਂ ਬੰਦੇ ਤੋਂ ਆਪਾਂ ਪਰਮਿਸ਼ਨ ਲੈ ਕੇ ਇਹਨੂੰ ਤੁਹਾਨੂੰ ਵਿੱਚ ਵਾਲਾ ਕਮਰੇ ਦੇ ਵਿੱਚ ਜਿਹੜਾ ਇਹਨੇ ਜੁਗਾੜ ਸੈੱਟ ਕਰਿਆ ਵਾ ਸਾਰਾ ਤੁਹਾਨੂੰ ਦਿਖਾ ਦਾਂਗੇ ਉਹ ਵੀ ਕਿਵੇਂ ਚੱਲਦਾ ਇਹ ਜੀ। ਓਏ ਬਦਤਮੀਜ਼। ਲਓ ਜੀ, ਆਹ ਉੱਪਰ ਇਹਦੀ ਪਾਇਆ ਹੋਇਆ ਇਹਨਾਂ ਨੇ ਬੈਰਿੰਗ ਸਿਸਟਮ ਪਾਇਆ ਵਾ, ਨਹੀਂ ਬੈਰਿੰਗ ਪਾਇਆ ਵਾ ਜਿਹੜਾ ਐ ਘੁੰਮਦਾ ਰੀਲਾਂ ਹੀ ਬਣ ਜਾਂਦਾ ਇਹ। ਆ ਕੱਪੜੇ ਤੂੰ ਵੀ ਲਿਆ ਦਾ ਨੀ ਗੱਡੀ ਸੁਕਾਉਣ ਵਾਲੇ? ਕਿਹੜੇ ਆ ਇਹ, ਕਿਹੜਾ ਫਾਈਬਰ ਹੈ ਇਹ?
ਰਸ਼ੀਅਨ ਆ ਇਹ।
ਰਸ਼ੀਅਨ ਫਾਈਬਰ ਹੈ ਇਹ। ਘੈਂਟ ਕੱਪੜਾ ਹੈ ਪੂਰਾ ਐਨ ਸਰੇ ਦਾ। ਇੱਕ ਵਾਰ ਵੱਜਿਆ ਹੋਇਆ ਜਿੱਥੇ ਨੂੰ ਲੰਘ ਗਿਆ ਨਾ ਕੱਪੜਾ ਇਹ, ਵਾਹ ਮਜਾਲ ਹੈ। ਜੇ ਗੱਡੀ ਉੱਪਰ ਪਾਣੀ ਦੀ ਬੂੰਦ ਵੀ ਛੱਡ ਜਾਵੇ ਜਾਂ ਪਿੱਛੇ ਸਕਰੈਚ ਵੀ ਛੱਡ ਜਾਵੇ ਮਾੜਾ ਜਿਹਾ ਝਰੀਟ ਜੀ ਪਾਣੀ ਦੀ।
ਇਹਦਾ ਸਮੁੰਦਰ ਸੋਖ ਲੈਂਦਾ।
ਹਾਂ, ਆ ਮੈਟ ਵੀ ਧੋਣੇ ਆਪਾਂ ਨੇ। ਤੇ ਆਹ ਦੇਖੋ, ਆਹ ਲੱਗੀ ਹੋਈ ਮੈਟ ਧੋਣ ਵਾਲੀ ਮਸ਼ੀਨ। ਆ ਮੈਟ ਵਾਲੇ ਦੇ ਵਿੱਚ ਲੱਗੇ ਹੋਏ ਆ ਬੁਰਸ਼, ਦਿਖਦਾ ਨਹੀਂ ਹੈ, ਕਾਲੇ ਰੰਗ ਦਾ ਬੁਰਸ਼ ਆ ਵਿੱਚ, ਪਤਾ ਨਹੀਂ ਲੱਗ ਰਿਹਾ, ਖੋਲ ਕੇ ਦਿਖਾਉਂਦੇ ਆ ਤੁਹਾਨੂੰ ਬਾਅਦ ਚੋਂ ਉਰੇ ਤੇ। ਤੇ ਆਹ ਪੈਰ ਨਾਲ ਪਾਣੀ ਛੱਡੀ ਜਾਣਾ ਥੋੜਾ ਥੋੜਾ। ਆਹ ਦੇਖੋ, ਤੁਹਾਨੂੰ ਆਵਾਜ਼ ਸੁਣਦੀ ਹੋਣੀ ਵਿੱਚ।
ਮੈਟ ਦਿੰਦਾ ਚਮਕਾ।
ਮੈਟ ਧੋਣ ਲੱਗਿਆ ਮਜੀਦ।
ਮੈਂ ਕੀ ਕਰਾਂ ਪਹਿਲਾਂ?
ਆ ਮੋਟਰਸਾਈਕਲ ਤੇ ਵੀ ਸਪੀਰਾ ਬੋਲ ਉਰੇ ਮਾਰੂ।
ਲਵਾ। ਆਹੋ, ਮਾਰ ਦੂੰ।
ਕਿੱਥੇ ਮਾਰੂ ਦੱਸ? ਕਹਿੰਦਾ ਮਾਰ ਲੂ।
ਮੈਟ ਧੋਣੇ ਆ ਮੋਟਰ।
ਹਾਂ, ਇਹ ਸੁਕਾਉਣ ਲੱਗਿਆ ਉਰੇ ਖੜਾ ਕੇ ਧੁੱਪ 'ਚ।
ਤੇ ਵੱਧ ਵੱਧ ਹੋ ਸਕੇ ਤੇਲ ਖਿੱਚ ਲੈ।
ਹਾਂ, ਧੁੱਪ 'ਚ ਸੁੱਕਣਾ ਪਾਇਆ ਹੋਇਆ ਬਾਈ ਨੇ ਵੀ ਸੁੱਕੇ ਦੇ ਤੁਰੋਂ।
ਵੀ ਦੇਖੀ ਆ ਪਹਿਲਾਂ।
ਕਿਆ ਦੇਖ ਲਿਆ ਤੁਸੀਂ? ਮੈਨੂੰ ਵੀ ਦੱਸ ਦੋ।
ਉੱਡ ਵੀ ਬਣਿਆ ਆਹ।
ਮੈਂ ਕਿਹਾ ਪਹਿਲਾਂ ਉਹ ਰਹਿ ਗਿਆ।
ਆ ਪੈਸੇ ਜੇ ਚੱਕ ਲਾ ਆਪਣੇ, ਬਾਹਰ ਰੱਖੇ ਉਹ ਉੱਡ ਜਾਣੇ ਆ।
ਉਹ ਇਹਨੂੰ ਕੀ ਹੋ ਗਿਆ? ਉਹ ਕਾਹਦੇ ਚੱਲੀ?
ਚੱਲਿਆ ਨਹੀਂ?
ਪੈਸੇ ਨਹੀਂ ਪਏ ਯਾਰ।
ਪੈਸੇ ਨਹੀਂ ਫੜੇ ਬਾਈ ਤੇਰੇ, ਪੈਸੇ ਨਹੀਂ ਸੰਗੀਲਦਾ ਉਹ।
ਹੈਂ?
ਉਹ ਹੋਰ ਚਲਵਾ ਲਾ, ਇੱਧਰ ਵਾਲੇ ਚ ਪਾ ਲਾ, ਇਹ ਲੰਬਾ ਇੱਧਰ ਲੈ ਚੱਲ ਪਿਆ।
ਇਹ ਕੀ ਸਰਕੰਪ ਬਣ ਗਿਆ?
ਉਹ ਹੱਥੇ ਮੇਰਾ ਲੱਗਣਾ ਤਾ।
ਹਾਂ, ਇਹਦੇ ਵਿੱਚ ਉਹ ਆ ਰਬੜ, ਉਹ ਲਾਸਟਿਕ ਜੀ ਉੱਥੇ ਹੀ ਆ ਜਾਂਦੀ ਆ ਦੁਬਾਰਾ ਜਾਂ ਛੱਡਣਾ ਇਹ।
ਜਾਂ ਪਾਣੀ ਕੱਢੀ ਕਿ।
ਉਹ ਜੀ ਬਾਈ ਨੇ ਉਹਦੇ ਸਿਸਟਮ ਸਾਰੇ ਦਿੱਤੇ ਹੋਏ ਆ, ਜੇ ਹਵਾ ਮਾਰਨੀ ਹੈ ਗੱਡੀ 'ਚ ਹਵਾ ਵਾਲਾ ਸਿਸਟਮ ਵੀ ਦਿੱਤਾ ਹੋਇਆ। ਪੈਸੇ ਪਾਓ ਇੱਥੇ ਹਵਾ ਵਾਲੇ ਵਾਸਤੇ। ਰੱਬ ਨੂੰ ਪਤਾ ਨਹੀਂ ਤਾਂ ਬੈਰੇ ਆ ਯਾਰ ਮੇਰੇ ਨਾਲ, ਜਿੱਦਣ ਮੈਂ ਗੱਡੀ ਧੋ ਲੈਣਾ ਮੀਂਹ ਪੱਕਾ ਪਾਉਂਦਾ ਹੈ। ਗੱਡੀ ਫੇਰ ਉਹੀ ਹੋ ਜਾਣੀ ਆ ਯਾਰ। ਬੱਦਲ ਦੇਖ ਲੈ ਕਿੰਨੇ ਹੋ ਗਏ,
ਕੱਲ ਅਸੀਂ ਜਦ ਦੁੱਧ ਲੈ ਕੇ ਨਿਕਲਣ ਲੱਗਿਆ, ਕਿਣੀਆਂ ਪੈਣ ਲੱਗ ਗਈਆਂ।
ਦੇਖ ਤਾਂ ਸਹੀ। ਉਹ ਮਜੀਦ, ਗੱਡੀ ਦਾ ਲੱਤੀ ਧੋ।
ਹਾਂ ਹਾਂ,
ਉਹ ਦੇਖੀ ਉਧਰ, ਮੈਂ ਕਹਿੰਦਾ ਆਪਾਂ ਨੂੰ ਸੁਕਾਉਣ ਨਹੀਂ ਦੇਣੀ, ਬਾਬੇ ਨੇ ਮੀਂਹ ਪਾ ਦੇਣਾ ਉੱਪਰ ਤੇ ਯਾਰ।
ਉਹ ਹਾਲ ਹੈ।
ਬੱਦਲੇ ਬੱਦਲ ਹੋ ਗਏ। ਉਹ ਉਹਦੇ ਜਹਾਜ਼ ਜਾਂਦਾ ਬੱਦਲਾਂ 'ਚ। ਲੈ ਵੀ ਗੱਡੀ ਦੀ ਤਾਂ ਬਾਤ ਬਣ ਗਈ। ਹਾਂ ਵੀਰ ਸਿਆ, ਗੱਡੀ ਬਣ ਗਈ ਐ ਸੁਥਰੀ। ਹੁਣ ਮੁੱਕਿਆ ਇੱਕ ਰੁਪਏ 'ਚ ਪੰਦਰਾਂ ਮਿੰਟ ਕੱਢ ਗਿਆ ਉਹ।
ਪੰਦਰਾਂ ਤਾਂ ਨਹੀਂ ਕੱਢ ਕੇ ਗਿਆ ਹੁਣ।
ਤੇ ਸਾਰੀ ਗੱਡੀ ਤਾਂ ਤੈਂ ਸਾਫ਼ ਕਰ ਲਈ, ਮੁੜ ਕੇ ਦੋ ਦੋ ਉਰਲੀ ਸਾਈਡ ਦੋ ਉਹਦੀਆਂ ਟਾਕੀਆਂ ਸੀ ਸਾਫ਼ ਕਰ ਲਈਆਂ। ਕਮਲ ਲਿਆ ਮੈਟ ਧੋਈਏ ਮੜ ਦੇ, ਮੈਟ ਕੱਢ ਲੈਣ ਵਾਲੇ ਝਾੜ ਲੂੰਗੇ।
ਚਲ ਸਾਰੀ
ਪਹਿਲਾਂ ਸੁਕਾ ਲਈਏ ਯਾਰ, ਨਹੀਂ ਦਾਗ ਬਣ ਜਾਣੇ ਆ।
ਪਹਿਲਾਂ ਗੱਡੀ ਸਕਾ ਲਾ।
ਲਿਆ ਪਹਿਲਾਂ ਗੱਡੀ ਸੁਕਾ ਲਈਏ, ਨਹੀਂ ਦਾਗ ਬਣ ਜਾਣੇ ਆ। ਲਿਆ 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 ਕੱਪੜਾ ਲਿਆ, ਲੈ ਦੇ ਫੜਾ ਇੱਕ ਮੈਨੂੰ।
ਮੈਂ ਦੂਆ ਲਿਆ।
ਗਵਾਂਢੀਓ, ਓ ਗਵਾਂਢੀਓ, ਜੇ ਕੱਪੜਾ ਚਾਹੀਦਾ ਹੋਇਆ ਲੈ ਲਿਓ।
ਚੋਰ ਨਿਸ਼ਾਨ ਸ਼੍ਰੋਮਣੀ ਅਕਾਲੀ ਆਏ ਲਟਕੇ ਹੁੰਦੇ ਆ ਟਾਕੀਆਂ ਨੂੰ ਆਏ।
ਹੈਂ,
ਸ਼੍ਰੋਮਣੀ ਅਕਾਲੀ ਆਏ ਲਟਕੇ
ਜਿੰਦਾਬਾਦ।
ਟਾਕੀਆਂ ਨੂੰ ਲਟਕੇ ਹੁੰਦੇ ਆ।
ਤੈਨੂੰ ਵਾ ਜਿਹੜੀ ਹੁਣ ਰੈਲੀਆਂ ਨਿਕਲਦੀਆਂ ਸੁਖਬੀਰ ਬਾਦਲ ਦੀਆਂ, ਤੈਨੂੰ ਭੇਜਣਾ ਤੈਨੂੰ ਔਰ ਕਮਲ ਨੂੰ।
ਵੀਰ ਬਾਦਲ ਦਾ ਤਾਂ ਬਸ।
ਨਹੀਂ ਨਹੀਂ, ਅਗਲੀ ਵਾਰ ਸੁਖਬੀਰ ਬਾਦਲ ਆਊ ਯਾਰ। ਭਗਵੰਤ ਮਾਨ ਨੇ ਤਾਂ ਰੰਗ ਲਾਤੇ ਜਿਹੜੇ ਲਾਉਣੇ ਤੇ।
ਉਹ ਤਾਂ ਬਾੜ ਆਤੀ ਪੰਜਾਬ ਦੀ।
ਹੈਂ, ਸਵਾ ਪੱਕੀ ਗੱਲ ਆ ਯਾਰ।
ਬਾੜ ਆਤੀ।
ਅਸੀਂ ਉਰੇ ਤੇ ਪਤਾ ਕਿੰਨਾ ਜ਼ੋਰ ਲਾਇਆ ਵੋਟਾਂ ਪਾਉਣ ਨੂੰ, ਜਿਹਨੂੰ
ਹਾਂ,
ਮੈਂ ਵੀ ਲਾਇਆ।
ਜਿਹਨੂੰ ਵੀ ਫੋਨ ਲਾਉਣਾ, ਬਾਈ ਭਗਵੰਤ ਮਾਨ ਨੂੰ ਵੋਟ ਪਾਉਣੀ, ਬਾਈ ਭਗਵੰਤ ਮਾਨ ਨੂੰ ਵੋਟ ਪਾਉਣੀ।
ਸਾਡੇ ਪਿੰਡ ਵਾਲੇ ਕੁਲਵੰਤ ਦੀ ਦੁਕਾਨ ਵੀ ਵਿਚਾਰੇ ਦੀ ਬੰਦ ਹੋ ਗਈ, ਉਹਨੇ ਇੰਨਾ ਸਾਥ ਦਿੱਤਾ ਉਹਦਾ ਉਹਨੂੰ।
ਹੋਰ ਯਾਰ।
ਮੈਂ ਕਿਹਾ ਵੀਰਾ, ਭਗਵੰਤ ਮਾਨ ਨੂੰ ਜਿਹੜੇ ਚੀਜ਼ ਦੀ ਲੋੜ ਸੀ ਉਹ ਸਸਤੀ ਕਰ ਲਈ।
ਹਾਂ ਹਾਂ, ਪੱਕੀ ਗੱਲ ਆ, ਜਿਹੜੀ ਉਹਨੂੰ ਆਪ ਨੂੰ ਲੋੜ ਤੀ।
ਆ ਆਪ ਜਿਹੜੀ ਪੀਂਦਾ ਉਹ ਦਾਰੂ, ਉਹ ਸਸਤੀ ਕਰਤੀ, ਬਾਕੀ ਚੀਜ਼ਾਂ ਮਹਿੰਗੀਆਂ ਕਰੀ ਗਿਆ ਬਸ।
ਹੈਂ, ਪੱਕੀ ਗੱਲ ਆ। ਹੋਰ ਇਹ ਤਾਂ ਹੈ।
ਹਾਂ,
ਇਹਦਾ ਤੈਨੂੰ ਫਾਇਦਾ ਹੋਇਆ ਕਿ ਨੁਕਸਾਨ?
ਇਹ ਚੀਜ਼ ਦਾ ਨੁਕਸਾਨ ਹੋਇਆ, ਫਾਇਦਾ ਹੋਇਆ, ਤੈਨੂੰ ਐਂ ਦੱਸ ਪਹਿਲਾਂ।
ਮੇਰਾ ਤਾਂ ਨੁਕਸਾਨ ਹੋਇਆ ਵੀਰ, ਮੈਂ ਤਾਂ ਸਾਲੇ ਨੂੰ ਅਗਲੀ ਵਾਰ ਵੋਟਾਂ ਨਹੀਂ ਪਾਉਣੀਆਂ ਹੈਗੀਆਂ।
ਕਿਹੜੀ ਗੱਲ ਪਿੱਛੇ ਤੇਰਾ ਨੁਕਸਾਨ ਕਾਹਦੇ ਹੋ ਗਿਆ?
ਉਹਨੇ ਸੱਸ ਇਹ ਇਟਲੀ ਨੂੰ ਆ
ਮੇਰੇ ਪਿੱਛੇ ਤਾਂ ਸਸਤੀ ਕਰਾਤੀ ਯਾਰ,
ਆਹ ਗੱਲ
ਗਿਆ,
ਮੈਂ ਇਟਲੀ ਨੂੰ ਆ ਗਿਆ, ਪਿੱਛੇ ਤਾਂ ਸਸਤੀ ਕਰਾਤੀ।
ਮਾੜੀ ਆ। ਹਾਂ
ਜਾਂ ਮੈਂ ਉੱਥੇ ਹੁੰਦਾ ਤਾਂ ਜਾਂ ਸਸਤੀ ਕਰਾਉਣੀ ਚਾਹੀਦੀ,
ਫੇਰ ਫਾਇਦਾ।
ਹਾਂ, ਫੇਰ ਤਾਂ ਅਗਲੀ ਵੋਟ ਅਗਲੀ ਵਾਰ ਪਾਉਂਦੇ ਵੋਟ।
ਫਿਰ ਫਾਇਦਾ। ਉਹ ਚੱਲ ਮਜੀ, ਤੂੰ ਨਾ ਬੋਲ ਯਾਰ, ਤੈਂ ਕਿਹੜਾ ਬੁਲਾਉਣੀ ਆ ਕਦੇ।
ਲਓ ਜੀ, ਆਹ ਤਰੀਕੇ ਨਾਲ ਹੁੰਦੇ ਆ ਮੈਟ ਸਾਫ, ਵਿੱਚ ਨਾ ਛੱਡਦੀ ਇਹਨੂੰ।
ਹੂੰ
ਗਿਰ ਗਿਆ ਭਾਈ ਇੱਕ ਦਿਨ ਇਹ ਵਿੱਚ, ਮੁੜ ਕੇ ਆਹੋ ਮੁੜ ਕੇ ਪਤਾ ਨਾ ਮੈਨੂੰ, ਮੈਂ ਪਹਿਲੀ ਵਾਰ ਗਿਰਿਆ ਸਾਲਾ, ਪਤਾ ਲੱਗੇ ਨਾ ਵੀ ਕਰਾਂ ਗਿਆ।
ਨਿਕਲ
ਪਹਿਲਾਂ ਮੈਂ ਆਲੇ ਦੁਆਲੇ ਦੇਖਾਂ, ਮੈਂ ਦਫ਼ਤਰ ਜਾਈ ਬੰਦ ਜਿਹੜਾ ਸਾਹਮਣੇ ਹਨੀ, ਮੈਂ ਵੀ ਕਰਾਂ ਗਿਆ। ਮੁੜ ਕੇ ਆਹ ਪਤਾ ਮੈਂ ਦੇਖਿਆ ਵੀ ਆਹ ਉਰੇ ਤੇ ਖੋਲਦਾ ਆਹ ਜਿਹੜੇ ਲੱਗੇ ਹੋਏ, ਤਾਂ ਪੰਗਾ ਜਿਹਾ ਲੈ ਕੇ ਦੇਖਿਆ, ਤਾਂ ਕੱਢਿਆ ਯਾਰ ਵਿੱਚ ਉੱਤੇ ਫੜ ਕੇ।
ਮਜੀਤ, ਉਹ ਮਜੀਤ, ਗੇਰ ਕੇ ਦੇਖ ਇੱਕ।
ਦਿਖਾ ਤਾਂ ਕੱਢ ਕੇ ਕਿਹਾ ਜਾ ਹੋਇਆ। ਲੈ ਨਵਾਂ ਕੱਢਤਾ ਆ, ਇਹ ਜੇ ਪਾਇਆ ਜੀ ਇਹਨੇ ਮੈਟ ਵਿੱਚ।
ਸੁੰਦਰਤਾ ਦੇਖੋ, ਸੁੰਦਰਤਾ ਸੁੰਦਰਤਾ।
ਵਾਹ ਕਿਆ ਬਾਤ ਹੈ। ਹਾਂ
ਫੜਾਈ ਯਾਰ, ਚੱਕ ਚੱਕ ਕੇ ਫੜਾ ਦੇ।
ਹੈਂ, ਮੈਟ ਤਾਂ ਤੇਰੇ ਉੱਧਰ ਪਏ ਆ,
ਉਹ ਫੜਾ ਦੋ ਚੱਕ ਚੱਕ ਕੇ ਬਾਈ। ਉਹ ਤਾਂ ਧੋਤੇ ਵੇ ਆ, ਸੈੱਟ ਕਰ।
ਸਾਫ਼ ਹੋ ਗਏ
ਆਹੋ,
ਕਿਹੜੇ ਫੜਾਵਾਂ? ਜਾਂ ਮੈਂ ਫੜਾ।
ਆ ਯਾਰ। ਇੱਥੋਂ ਸਵਾਰ ਕੇ ਮਾਰੋ ਨਾ ਤੇ ਰੇਤਾ ਕੱਢ। ਆਪ ਦੇ ਵਾਲੇ ਨੂੰ ਚਾਰ ਚਾਰ ਵਾਰ ਘੁਮਾਇਆ।
ਤੇ ਮੇਰੇ ਹੀ ਆ ਉਹ, ਉਹ ਤੇਰੇ ਆ।
ਉਹ ਕਿਹੜਾ ਫੜਾਉਣਾ ਆ?
ਤੂੰ ਤਾਂ ਆਪਦੇ ਕੱਢੇ ਵੀ ਨੀ।
ਅੱਛਾ, ਉਹ ਤੇਰੇ ਵਾਲੀ ਗੱਡੀ 'ਚ ਇੰਨੇ ਮੈਟ ਆ ਯਾਰ।
ਉਹ ਮਜੀਤ, ਕਿਹੜਾ ਫੜਾਉਣਾ ਆ?
ਇਹ ਮੈਂ ਆ ਦੂਜੇ ਆ, ਇਹ ਨਾਲ
ਹੁਣ ਤਾਂ ਥੱਲੇ ਵਾਲੇ ਆ ਵੀਰ।
ਅੱਛਾ, ਮੈਂ ਵੀ ਕਹਾਂ ਯਾਰ, ਮੈਂ ਮੇਰੇ ਵਾਲੀ,
ਉਹ ਤੂੰ ਖਾਦਾ।
ਮੈਂ ਕਿਹਾ ਕਿਤੇ ਸਾ ਆ ਦੇਖੀ ਆਪਣੇ ਵਾਲੀ ਮੈਟ ਵਾਲੀ ਗੱਡੀ ਵਰਗੇ ਮੈਟ ਵਾਲਾ ਰੰਗ ਹੈ ਇਹਨਾਂ ਦਾ। ਮੈਂ ਤਾਂ ਹੀ ਕਹਾਂ, ਮੈਂ ਸਾਡੇ ਵਾਲੇ ਮੈਟ ਅੱਛੇ ਇੱਕ ਇੱਕ ਵਾਰ ਕਰਕੇ ਕਰਤੇ, ਵਾਰ ਕੱਢਤੇ, ਆਪ ਦੇ ਚਾਰ ਚਾਰ ਵਾਰ ਘੁਮਾਏ ਯਾਰ, ਇਹ ਤਾਂ ਰੌਂਡੀ ਕਰ ਗਿਆ।
ਇਹ ਪਾਰਸ਼ੈਲਿਟੀ ਕਰਦੇ ਹੋਣੇ ਬੰਦੇ
ਚੱਲ ਸੌਰੀ। ਇੱਕ ਸਿਰੋਂ ਗੰਜੀ ਉੱਤੋਂ ਪੈ ਗਈ ਐਣ, ਉਹ ਕੰਮ ਸਾਡੇ ਨਾਲ ਹੋ ਗਿਆ।
ਮਜੀਤ, ਕੋਟਿੰਗ ਵਾਲੀ ਸ਼ੀਸ਼ੀ ਲਿਆ।
ਹੈ।
ਮੈਂ ਇੱਕ ਕਹਿੰਦੇ ਸਿਰੋਂ ਗੰਜੀ ਉੱਤੋਂ ਪੈ ਗਈ ਐਣ, ਉਹ ਕੰਮ ਸਾਡੇ ਨਾਲ ਹੋ ਗਿਆ। ਮਸੀਂ ਗੱਡੀਆਂ ਧੋਤੀਆਂ, ਆਹਲੇ ਗੱਡੀ ਸੁਕਾ ਕੇ ਹਟਿਆ, ਉੱਪਰ ਤੇ ਫੇਰ ਮੀਂਹ ਫੇਰ ਆ ਗਿਆ। ਉਹਦੇ ਪੀਂਘ ਪਈ ਹੋਈ, ਮੀਂਹ ਆ ਗਿਆ।
ਮੇਰੇ ਤੂੰ ਨਾ ਗੱਡੀ ਧੋਏਗਾ।
ਓਏ ਯਾਰ,
ਜਦ ਵੀ ਵੀਰਾ ਗੱਡੀ ਧੋ ਕੇ ਲੈ ਕੇ ਜਾਂਦੇ ਆ ਅਸੀਂ, ਮੀਂਹ ਪੈਂਦਾ ਹੀ ਪੈਂਦਾ, ਪੱਕਾ ਮੀਂਹ ਪੈਂਦਾ।
ਮੀਂਹ ਪੱਕਾ ਆ ਜਾਂਦਾ ਯਾਰ ਸਾਨੂੰ। ਜੇ ਗਰਾਜ ਚ ਲਾਤੀ ਟਾਈਮ ਦੇ ਨਾਲ ਲਾਤੀ, ਅੱਜ ਤਾਂ ਗਰਾਜ ਚ ਵੀ ਨਹੀਂ ਲੱਗਣ ਦਾ ਟਾਈਮ, ਲਾਉਣ ਦਾ ਟਾਈਮ ਮਿਲਿਆ। ਉਹ ਥੋੜੀ ਯਾਰ ਸਾਰਾ ਇੱਧਰ ਹੋ ਗਿਆ ਕੰਮ ਇਹਦਾ ਫੇਰ ਯਾਰ ਕੰਮ ਲਈ ਤਾਂ ਘਰ ਜਾ ਕੇ ਸੁਕਾਉਣੀ ਪੈਣੀ ਹੈ ਯਾਰ। ਲਓ ਜੀ, ਗੱਡੀ ਤੇ ਲੈ ਗਿਰ ਗਈਆਂ ਫੇਰ ਕਣੀਆਂ।
ਚੱਲ ਮੈਟ ਤਾਂ ਧੋਈਏ ਆਪਾਂ ਇਹਦੇ।
ਆਹੋ, ਮੈਟ ਮੂਟ ਤਾਂ ਸਾਫ਼ ਕਰੀ, ਹੁਣ ਵਿੱਚ ਤਾਂ ਪੈਣ ਤੇ ਰਿਹਾ। ਕੋਈ ਨਾ ਰੱਬਾ ਕਰ ਲਾ ਦੇ ਲਾਈਆਂ ਨਾ, ਸਾਨੂੰ ਉੱਥੇ ਕਣਕ ਚੱਕਣ ਦਿੰਦਾ ਹੁੰਦਾ ਤੂੰ, ਇੱਥੇ ਗੱਡੀ ਨਹੀਂ ਧੋਣ ਦਿੰਦਾ ਹੈ। ਅਸੀਂ ਕਣਕ ਵੱਢ ਲੈਣੀ, ਮੈਂ ਕਹਿੰਦਾ ਹਰੇਕ ਸਾਲ ਇੱਕ ਅੱਧੇ ਖੇਤ ਦੀ ਸੁਕਾਉਣੀ ਪੈਂਦੀ ਹੁੰਦੀ ਸੀ, ਭਰੀਆਂ ਬੰਨੀਆਂ ਬਣਾਈਆਂ ਖੋਲ ਕੇ। ਮਜੀਦ ਲੈ ਆ ਜਾ ਮੈਟਾਂ ਮੈਨੂੰ ਇੱਧਰ ਆ, ਇਹਨਾਂ ਪਰ ਵੀ ਮਾਰ ਯਾਰ, ਜਾਨੂੰ ਅਸੀਂ ਟਾਕੀਆਂ ਟੋਕੀਆਂ ਕਰ ਲਈਏ ਸਾਫ਼।
ਪੇਪਰ ਦਾ ਕਿਹਦੇ ਕਿਹਦੇ ਦਾ ਫਾਂ ਖੇਲੋ ਤਾਂ
ਉਹ ਵਿੱਚ ਰੱਖਦੇ ਆ ਪੇਪਰ, ਇਹਦੇ ਮਗਰਲੇ ਪਾਸੇ ਲਿਖੀ ਵੀ ਅਸਲੀ ਚੀਜ਼ ਤਾਂ।
ਹੂੰ ਪਿੱਛੇ ਗਿਰਿਆ ਵਾ ਤਾਂ
ਹਾਂ ਵੀ ਪਹਿਲਾਂ ਮਨਜੀਤ ਨਾਲ ਗਲਤ ਜੱਫਾ ਲੈ ਬੈਠੇ ਤੇ ਆ ਹੁਣ ਸਾਡੇ ਵਾਲੀ ਗੱਡੀ ਤੇ ਮੈਟ ਚੱਲੇ।
ਪਤਲੀ ਹੋ ਗਈ।
ਪਹਿਲਾਂ ਮਨਜੀਤ ਨੂੰ ਵਿਚਾਰੇ ਨੂੰ ਅਸੀਂ ਮੁਜਰਮ ਘੋਸ਼ਿਤ ਕਰਤਾ ਤਾ। ਮਨਜੀਤ ਆਰਾਮ ਨਾਲ ਬਾਈ ਬਣ ਕੇ ਆਹ ਸਾਫ਼ ਕਰੀ ਮੈਟ ਜੇ।
ਮੈਂ ਕਿਤੇ ਕਿਸੇ ਹੋਰ ਦਾ ਹੀ ਫੜਾ ਗਿਆ ਏਡਾ ਲੰਬਾ।
ਆਹ ਮੈਟ ਦੇ ਲਾ ਕਿੱਡਾ ਲੰਬਾ ਮੂਹਰੇ ਵਾਲਾ।
ਅੱਛਾ ਹਲੇ ਹੋਰ ਆ ਡਿੱਗੀ ਵਾਲਾ ਵੀ ਚੱਕ ਲੈ।
ਹਾਂਜੀ, ਡਿੱਗੀ ਵਾਲਾ ਮੈਟ ਲੈ
ਨਾ ਨਾ ਡਿੱਗੀ ਆ ਅੱਜ
ਤੇਰਾ ਹੋਰ
ਯਾਰ, ਮੈਟ ਵਿੱਚ ਘੇਰਤਾ ਦੱਸ, ਉਹਦਾ ਦੁੱਗਣਾ ਗੰਦਾ ਕਰਤਾ ਹੋਣਾ ਵਿੱਚ ਘੇਰ ਕੇ।
ਨਹੀਂ ਸਹੀ ਹੈ।
ਹੈਂ, ਆਹ ਬੱਲੇ ਬੱਲੇ, ਉਹ ਕਿੰਨੇ ਬਾਲ ਬੂਲ ਜਿਹੇ ਨਿਕਲੇ ਪਏ ਉਰੇ।
ਫਿਰ ਆਪ ਹੀ ਵਿੱਚ ਦਿਖਾਤਾ ਗੰਦ ਪਾਇਆ।
ਕਿਉਂ ਲੈ ਹੁਣ ਮੈਟ, ਅੱਛਾ ਮੈਟ 'ਚ ਤੇ ਹੋਰ ਭੈਣ ਦੇਣੀ ਤਾਂ ਕਿਆ ਨਿਕਲੂ ਯਾਰ।
ਹਾਏ ਚਲੋ ਕੱਟਣ ਵਾਲੀ ਹੋ ਗਈ।
ਐਂ ਕਰਕੇ ਦੰਦ ਜਾਵੇ ਜੀ।
ਉਹ ਪਾੜ ਜਣੇ ਇਹ।
ਨਹੀਂ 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 ਪਾੜਦੇ ਐਡੇ ਵੀ ਹੈਗੀ।
ਆ ਦੇਖੋ ਮੈਨੂੰ ਤੂੰ ਬੜਾ ਸਾਫ਼ ਕਰੇ ਦਰਦ ਕਿੰਨੀ ਨਿਕਲਦੀ ਆ।
ਉਹ ਮੈਂ ਕਿਹਾ ਦਸ ਪੈਸੇ ਲਏ ਆ ਯਾਰ।
ਆ ਆਹ ਚੀਜ਼ ਮਾਰਨੀ ਸੀ ਆਪਾਂ ਉਰੇ। ਉਹ ਵੀ ਪਾਣੀ ਬੱਲੇ ਬੱਲੇ, ਉਹ ਆਹ ਚੀਜ਼ ਮਾਰ ਲਵੇ ਯਾਰ ਪਹਿਲਾਂ। ਆਹ ਦੇ ਜਿਹੜਾ ਪਾਣੀ ਨਿਕਲਦਾ ਸੀ ਮੈਂ ਸੀਸੇ 'ਚ।
ਇੱਥੇ ਨੂੰ ਨਿਕਲ ਗਿਆ ਉਹ ਮਾਰੀ ਵੀ।
ਆਹ ਦੇ ਆ ਆਏ ਸਾਫ਼ ਕਰੀ ਦੀ ਗੱਡੀ ਯਾਰ। ਆ ਜੀ ਹੁਣ ਇਹਦੇ ਨਾਲ ਆ ਜਿਹੜੇ ਵਿੱਚ ਦੇ ਪਿਆ
ਸੁੱਚਾ ਨਾ ਖਰਾਬ ਕਰਨੀ ਦਾੜੀ ਨਾਲ ਮੁੱਛਾਂ ਨਾ ਵਧਾ ਲਈ।
ਆ ਤੇਰੀ ਭੈਣ ਨੂੰ ਆ ਕਿਆ ਹੋ ਗਿਆ ਯਾਰ। ਆ ਦਿਖਾਈ ਇੱਧਰ ਦਿਖਾਈ।
ਕੀ
ਆ ਦੇ ਓਹੋ, ਆ ਕਰੀਮ ਦੀ ਯਾਰ ਸੀਸੀ ਕਿਹਨੇ ਪੁੱਠੀ ਕਰਕੇ ਰੱਖੀ ਆ, ਕੱਢਤੀ ਮੈਂ ਸਾਰੀ ਬਾਹਰ। ਕਰਤਾ ਕੰਮ, ਕਰਤਾ ਕਰਤਾ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ। ਓਹੋ ਬਾਈ, ਉਹ ਲਿਆਈ ਕੱਪੜਾ ਜਿਹਾ ਤੈਂ। ਓਹੋ ਤੁਹਾਡੀ ਭੈਣ ਨੂੰ ਸਾਰਾ ਕੁਝ ਲਪੇਟਤਾ। ਉਹ ਆਹ ਤਾਂ ਚੀਜ਼ ਚਾਹੀਦੀ ਆ, ਉਹਦਾ ਟਰੱਕ ਦੀ ਉਹ ਆ। ਕਰੀ ਸਾਫ ਇਹਨੂੰ।
ਕਮਲ ਮੂੰਹ ਨੂੰ ਲਾਵਾਂ ਕਰੀਮ?
ਲਾ ਲਾ ਤੂੰ।
ਉਹ ਫੜਾਈ ਯਾਰ ਆਹ ਕੱਪੜਾ ਆ ਪਿੱਛੇ ਆ ਨਾ ਫੜਾਈ, ਜਿਹੜਾ ਡਿੱਗੀ 'ਚ ਪਿਆ ਪਿੱਛੇ ਕਮਲ ਕੱਢੀ ਨਾ ਯਾਰ ਆ ਨਹੀਂ। ਲਓ ਜੀ, ਕਰੀਮ ਦੀ ਡੱਬੀ ਨੇ ਪਾਤਾ ਪੰਗਾ, ਸਾਰਾ ਇਹ ਸਮਾਨ ਕੱਢ ਕੇ ਸਾਫ਼ ਕਰਨਾ ਪੈ ਗਿਆ। ਪਤਾ ਨਹੀਂ ਕਿਹੜੇ ਹਿਸਾਬ ਨਾਲ ਨਿਕਲ ਗਈ ਇਹਦੇ 'ਚ ਤੇ ਕਰੀਮ ਜੀ। ਫਿਰ ਨਾਲੇ ਬੰਦ ਦੀ ਨਿਕਲ, ਪਤਾ ਨਹੀਂ ਇੰਨਾ ਪ੍ਰੈਸ਼ਰ ਤਾਂ ਦੇ ਲੈ ਵਿੱਚ ਤੇ ਉਹਦੇ ਕਿਤੇ ਸਾਈਡ ਤੇ ਸਾਈਡ ਤੇ ਜਦੋਂ ਵੱਜੀ
ਲੀੜਾ ਬੋਲ ਪਰੇ ਫੇਰ ਨਾ
ਖੁੱਲੀ ਰਹਿ ਗਈ ਬਸ।
ਨਾ ਖੁੱਲੀ ਕਿੱਥੇ ਅਸ ਬੰਦ ਤਾਂ ਪਈ ਤੀ ਇਹ ਉਵੇਂ ਉਹ।
ਹਟੇ ਯਾਰ।
ਹਾਂ
ਹੋਰ ਆ ਸਾਈਡ ਪਰ ਨੂੰ ਕਿਤੇ ਹਵਾ ਵੜ ਗਈ ਇਹਦੇ ਦੂਆ ਸਾਰੇ ਪਾਸੇ ਨੂੰ ਪਿਚਕਾਰੀਆਂ ਪਵਾਤੀਆਂ।
ਕਿੱਥੇ ਮਾਰ ਦਿੱਤੀ ਨਾ ਭੁੱਲ ਪਏ।
ਵਿੱਚ ਗੱਡੀ ਦੇ
ਪਹਿਲਾਂ ਮਾਰਿਆ ਨਹੀਂ
ਪਹਿਲਾਂ ਕਿੱਥੇ ਮਾਰ ਲਿਆ?
ਕਮਾਲ ਕਰਦੇ ਪਏ ਹੋ ਯਾਰ।
ਓਹੋ ਆ ਯਾਰ, ਬਾਂਹ ਨੂੰ ਵੀ ਲੱਗ ਗਈ। ਜਾਣਾ ਫਿਰ
ਆਹੋ।
ਚੱਲੀਏ।
ਚੱਲਦੇ ਆ।
ਐਡਾ ਬੇਈਮਾਨ ਬੰਦਾ ਆ, ਕੱਪੜੇ ਦੀ ਦੋ ਗਿੱਠ ਦੀ ਲੀਰ ਪਰ ਬੇਈਮਾਨ ਹੋਇਆ ਫਿਰਦਾ।
ਲੈ
ਨਾਲੇ ਨਾਲੇ ਅਸੀਂ ਉਧਰ ਬਾਈ ਤੁਹਾਨੂੰ ਦਿਖਾਉਣੇ ਆ ਕਿ ਆ ਚੀਜ਼ ਆ।
ਬਾਈ, ਦੋ ਦੋ ਲਈਆਂ। ਨਹੀਂ ਕੰਮ ਗੁਰਪ੍ਰੀਤ ਮੇਰੀ ਆ ਯਾਰ।
ਉਹ ਜਾਲੋ ਜਿਹੇ ਕਲਰ ਦੀਆਂ ਲੀਰਾਂ ਆਹ ਕੱਪੜਾ ਜਾਂ ਕੱਪ ਗੱਡੀ ਬਿਮਾਰੀ ਇਹਨੂੰ ਜ਼ੋਰ ਲਾ ਸਾਡੇ ਬੰਦੇ ਨੂੰ। ਮੈਂ ਕਿਹਾ ਦੋ ਲੈ ਲਾ ਗੱਡੀ ਨੂੰ, ਦੋ ਚਾਹੀਦੀਆਂ।
ਕਮਲ, ਮੈਂ ਦੋ ਨਹੀਂ ਸੀ ਲਈਆਂ।
ਨਾ ਇੱਕ ਲੱਤੀ ਤਾਂ ਇੱਕ ਇੱਕ ਲੱਤੀ
ਆਹ ਦੇਖ ਲੈ, ਦੇਖ ਲੈ, ਸੱਚ ਨਿਕਲ ਗਿਆ ਸੀ ਮੂੰਹ ਚੋਂ।
ਨਾ ਤੈਨੂੰ ਉਦੋਂ ਤੈਨੂੰ ਜ਼ੋਰ ਪਤਾ, ਹਾਂ ਤੈਨੂੰ ਇੰਨਾ ਜ਼ੋਰ ਲਾਇਆ ਵੀ ਲੈ ਲੈ ਇੱਕ ਹੋਰ,
ਤਾਂ ਇੱਕ ਲੱਤੀ ਨਹੀਂ, ਤੈਨੂੰ ਵੀਰ ਕਹਿੰਦਾ ਰਿਹਾ।
ਜਾ ਬਾਈ, ਬਾਈ ਠੀਕ ਆ ਜਾ।
ਜਦ ਤਾਂ ਦੋ ਰੁਪਏ ਦੇ ਗਿਆ ਤੇ ਕਿੰਨੇ ਦੀ ਸੀ? ਦੋ ਤਿੰਨ ਰੁਪਏ ਦੀ ਸੀ ਸਾਰੀ।
ਨਾ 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 ਬਾਈ, ਮੈਂ ਦੋ ਲਈਆਂ, ਤੁਸੀਂ ਇੱਕ ਲਈ ਸੀ।
ਉਹ ਜਾ ਹਾਂ,
ਤੇ ਚੰਗਾ ਫਿਰ ਨਾ ਮੈਨੂੰ ਬਾਈ ਯਾਰ। ਹੈਂ।
ਕਿਆ ਹੋ ਗਿਆ ਹੁਣ? ਪਹਿਲਾਂ ਤਾਂ ਸਾਡੀ ਲੀਰ ਪਰ ਅੱਖ ਰੱਖੀ, ਹੁਣ ਵੀਹ ਰੁਪਏ ਮੰਗਦਾ।
ਬਾਈ ਇਹਨਾਂ ਮੇਰੇ ਪੈਸੇ ਕੱਢ ਲਏ ਇਹਨਾਂ ਨੇ ਮੇਰੇ ਪੈਸੇ ਦੇ, ਪੈਸੇ ਦੋ।
ਕਿਹਨੇ ਕੱਢ ਲਏ ਪੈਸੇ?
ਕਮਲ, ਪੈਸੇ ਦੇ ਯਾਰ ਮੇਰੇ ਬਾਈ, ਆਏ ਨਹੀਂ।
ਉਹ ਗਾਹਾਂ ਨੂੰ ਨਹੀਂ ਏਦਾਂ, ਗਾਹਾਂ ਨੂੰ ਅਸੀਂ ਤੇਰੇ ਨਾਲ ਰਲ ਕੇ ਗੱਡੀ ਧੋਣੀ ਨਹੀਂ ਯਾਰ।
ਬਾਈ ਦੋਨੇ ਚੋਰ ਲਟੇਰੇ ਵੀ ਆ, ਇਹ ਚੋਰ ਵੀ ਆ। ਇਹਨਾਂ ਨੇ ਮੇਰੇ ਪੈਸੇ ਵੀ ਚੱਕ ਲਏ, ਮੇਰੀਆਂ ਲੀਰਾਂ ਵੀ ਚੱਕ ਲਈਆਂ ਨਾ।
ਉਹ ਕਿਹੜੇ ਪੈਸੇ? ਉਹ ਸਾਰਾ ਉੜ ਗਏ ਉੱਥੇ ਦੇ।
ਆ ਉੜੇ ਵਾਲੇ ਨਹੀਂ।
ਜਦ ਤੈਨੂੰ ਮੈਂ ਕਹੀ ਗਿਆ ਮਜੀਦ ਵੀ ਪਾਏ ਨਹੀਂ ਪੈਸੇ ਰੱਖੀ ਦੇ ਹੁੰਦੇ। ਆ ਹਵਾ ਦੇਖ ਲੈ, ਪਹਿਲਾਂ ਜਿਹੜਾ ਮੀਂਹ ਆਇਆ ਜਦ ਹਵਾ ਜੀ ਚੱਲੀ ਨਾਲ ਕਿਤੇ ਉੜ ਕੇ ਆਉਣਾ, ਸੱਚੀ ਗੱਲ ਹੈ ਨਹੀਂ ਗੇ
ਇਹ ਸੱਚਾ।
ਤਾਵੜੇ ਨਾਲ ਗਾਲੀ।
ਪੈਸੇ- ਉਹ ਪੈਸੇ ਦੋ ਯਾਰ ਮੇਰੇ ਯਾਰ, ਥੋੜੀ ਗੱਲ ਹੁੰਦੀ ਹੈ। ਉਹ ਕਮਲ ਦੇ ਯਾਰ ਬਈ ਵੜ ਕੇ।
ਵੀਰ ਮੇਰੇ ਕੋਲ ਨਹੀਂ, ਸੌਂ ਲੱਗੇ, ਜਿੱਥੇ ਮਰਜ਼ੀ ਆ ਜਾ, ਗੁਰਦੁਆਰੇ ਚੜ ਜਾ।
ਭਰਾਵਾ ਸਹੁੰ ਖਾ ਗਿਆ ਬੰਦਾ, ਸਹੁੰ ਖਾ ਗਿਆ ਬੰਦਾ ਯਾਰ।
ਉਹ ਵੀਹ ਰੁਪਏ ਪਿੱਛੇ ਗੁਰਦੁਆਰੇ ਨੂੰ ਤਿਆਰ ਹੋ ਗਏ ਬੰਦੇ। ਉਹ ਜਾਓ ਯਾਰ।
ਓਏ ਕਮਲ,
ਨਾ ਆਪਾਂ ਕਿਹੜੇ ਚੱਲੇ ਆ,
ਆਹ ਦੇਖ ਲੈ, ਆਹ ਦੇਖ ਲੈ, ਦੇ ਉਰੇ।
ਆਪਾਂ ਕਿਹੜੇ ਚੱਲੇ ਆ। ਮੈਂ ਉੱਥੇ ਤੇ ਜਾ ਕੇ ਉੱਧਰ ਨੂੰ ਮੁੜ ਜਾਣਾ ਤਾਂ ਘਰ।
ਜਿਵੇਂ ਕਹਿੰਦਾ ਸੌ ਬਰਗਰ ਬਰਗਰ ਨਹੀਂ ਖਾਈਏ, ਢਿੱਡ ਦੇਖ ਲੈ ਕਿੰਨਾ ਬੜਾ ਹੋਇਆ।
ਲੱਗਰ ਲੱਗੇ
ਅੱਗਾ ਮੈਂ ਮੈਨੂੰ ਦਸ ਰੁਪਏ ਕੋਲ ਦੇ ਪਾਉਣੇ ਪੈਣੇ ਆ ਦੋ, ਦੋ ਬਰਗਰ ਖਾਣ ਵਾਸਤੇ।
ਹਾਂ, ਚਲ ਐਂ ਕਰੋ, ਪੀਸੇ ਖਾਂਦੇ ਆ, ਵੀਹ ਰੁਪਏ ਰੱਖ ਲਓ ਆਪਦੇ।
ਨਾ ਨਾ ਵੀ ਦੇ ਬਾਈ ਮੁੰਡਿਆ, ਅਸੀਂ ਤਾਂ ਮਜ਼ਾਕ ਕਰਦੇ ਆ ਬਾਈ।
ਫਿਰ
ਬਾਈ ਬਾਈ ਵੀਰ ਵੀਡੀਓ ਚ
ਹੂੰ ਹਾਂ
ਵੀਡੀਓ
ਵੀ ਦੇ ਤੇ ਇਹਦੇ ਕੱਲ ਨੂੰ ਕਿਤੇ ਕਹੇ ਆ ਦੇ ਬਾਈ, ਆ ਵੀਹ ਦਾ ਨੋਟ ਆ, ਆ ਫੜ ਬਾਈ ਤੇਰਾ ਨੋਟ।
ਹਾਂ ਹਾਂ ਤਾਂ ਆਹੀ ਵੀਡੀਓ ਦੇ ਵਿੱਚ ਹਾਂ ਆ ਫੜੋ ਵੀਹ ਰੁਪਏ। ਹਾਂ ਪਰ ਗਾਹਾਂ ਨੂੰ ਬਾਈ ਇਹਨੇ ਵੀਹ ਦਾ ਨੋਟ ਇੱਥੇ ਰੱਖਿਆ ਹੋਇਆ ਆਹ ਚੀਜ਼ ਪਰ ਲੀਰ ਦੇ ਹੇਠਾਂ ਬਸ ਮਾੜਾ ਜਿਹਾ ਕੰਡਾ ਜਿਹਾ ਰੱਖ ਕੇ ਉੱਪਰ, ਜੇ ਉੱਡ
ਕੱਲ ਨੂੰ ਆਦੀ ਦਾ ਇੱਕ ਚੱਕ ਕੇ ਰੱਖਿਆ।
ਯਾਰ ਯਾਰ ਉੜ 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 ਜਾਂਦਾ ਚੰਗਾ ਸੀ।
ਜਾਂਦਾ ਇਹ। ਪਿਛਲੀ ਵਾਰ ਗਿਆ ਭੁੱਲ ਗਿਆ ਗਿਆ ਉਰੇ ਤੂੰ, ਫੇਰ ਪਿਛਲੀ ਵਾਰ ਵੀ ਭੁੱਲ ਕੇ ਗਿਆ, ਇਸ ਵਾਰ ਤੈਨੂੰ ਫੇਰ ਰੋਕਿਆ ਵੀ ਨਾ ਰੱਖ ਉਰੇ, ਤੈਂ ਭੁੱਲ ਜਾਣਾ।
ਪੈਸੇ ਭੁੱਲ ਗਏ।
ਉੱਪਰ ਤੇ ਤੂੰ ਬੇਈਮਾਨ ਕਹਿੰਦਾ ਸਾਨੂੰ, ਤੇਰੇ ਪੈਸੇ ਬਚਾਏ ਅਸੀਂ ਇੱਕ ਤਾਂ।
ਜੇ ਮੈਂ ਨਾ ਯਾਦ ਕਰਦਾ ਬਚਾਤੇ ਸੀ ਤੁਸੀਂ ਤਾਂ।
ਅੱਛਾ ਤੁਸੀਂ ਆ ਵੀਹ ਰੁਪਏ ਪਿੱਛੇ ਤੂੰ ਸਾਨੂੰ ਉਹ ਕਹਿਣਾ, ਵੀਹ ਰੁਪਏ ਪਿੱਛੇ।
ਹਾਂ ਤੈਨੂੰ ਦੇ ਦੇਣੀ ਨਹੀਂ ਅਸੀਂ, ਤੈਨੂੰ ਸਿਰਫ ਆਹੀ ਹੱਥੇ ਲਾਏ ਆ, ਜੇ ਤੈਨੂੰ ਘਰ ਜਾ ਕੇ ਨਾ ਫੜਾ ਕੇ ਆਉਂਦੇ ਅਸੀਂ ਯਾਰ।
ਉਹ ਹੁੰਦਾ ਯਾਰ ਜਮ
ਐਡੇ ਇਮਾਨਦਾਰ ਤੁਸੀਂ,
ਆ ਹੋਰ
ਜਮਾ ਹੀ ਬੇਈਮਾਨ ਬੰਦਾ।
ਪਿੰਡ ਬੁੱਲ ਮਾਜਰਾ ਤੁਹਾਡਾ।
ਫੇਰ
ਹੂੰ।
ਕਮਲ।
ਕੋਨੀ ਕਹੇ ਕਰਦਾ ਨਾ, ਕੋਨੀ ਕਹੇ ਕਰਦਾ ਵਾ।
ਹਾਂ,
ਕਹਿੰਦਾ ਮਠਾੜੀ ਦੇ ਲੋਕਾਂ ਨਾਲ ਹੱਥ ਮਿਲਾ ਕੇ ਉਂਗਲੀਆਂ ਚੈੱਕ ਕਰਨੀਆਂ ਪੈਂਦੀਆਂ।
ਉਹ ਲਟੇਰੇ ਲਟੇਰੇ ਆ।
ਕਹਿੰਦਾ ਉਂਗਲੀਆਂ ਵੀ ਬੋਲ ਲੈਂਦੇ।
ਇਹ ਲਟੇਰੇ ਨਹੀਂ, ਇਹ ਵੀ ਸਾ- ਉਹ ਆ ਇੱਕ ਕਲਾ ਹੈ,
ਕਿਹੜੀ ਆ ਜਾਦੂ ਆ ਜਾਦੂ ਮੰਤਰ ਜਿਹੜਾ ਆ ਮਾਰਤਾ ਸੀ ਉਰੇ।
ਕਲਾ ਹੈ।
ਆਹ ਦੱਸ ਚਿੰਮ ਜੀ ਤੋੜ ਜਾਂਦਾ, ਅਸੀਂ ਨਾ ਚੱਕਦੇ ਉਹ ਨਾਲੀ 'ਚ ਗਿਰ ਜਾਂਦਾ।
ਯਾਰ ਉੜਿਆ ਚੰਗਾ ਸੀ ਮੇਰਾ ਤੁਹਾਡੇ ਉੜਿਆ
ਉਹ ਉਰੇ ਤੇ ਚੱਕਿਆ, ਹੇਠਾਂ ਤੇ ਚੱਕਿਆ ਕਮਲ, ਇਹ ਦੱਸੀ ਇਹਨੂੰ।
ਜਿਹਨੇ ਨਾ ਮੰਨਣਾ ਹੀ ਕਹੀ ਚੱਲਣਾ।
ਹੂੰ
ਉੜਿਆ ਚੰਗਾ ਸੀ ਮੇਰਾ, ਤੁਹਾਡੇ ਕੋਲ ਨਹੀਂ ਜਰਿਆ ਜਾਣਾ ਸੀ।
ਕੋਈ ਨਾ ਲੈ ਫਿਰ ਗਾਹਾਂ ਨੂੰ ਫਿਰ ਤੇਰਾ ਉੜੇ ਜਾਵੇ।
ਚੱਲ ਸਹੀ।
ਮੈਂ ਕਹਿਣਾ ਹੁਣ ਜਾਣਾ ਕਿੱਥੇ ਨੂੰ ਆ?
ਮੈਂ ਘਰੇ ਗੱਡੀ ਖੜਾਉਣੇ ਚੱਲਦੇ ਆ ਦੇਖਣ ਦੁਕਾਨ।
ਅੱਛਾ, ਤੂੰ ਗੱਡੀ ਘਰੇ ਖੜਾ ਦੇ ਹੈਂ।
ਆ ਫਿਰ ਤੂੰ ਆਉਣਾ ਨਹੀਂ ਤੇਰੇ ਕੋਲ।
ਤੂੰ ਸਾਡੇ ਕੋਲ ਨੂੰ ਆਇਆ ਸਿੱਧਾ
ਆ ਤੁਹਾਡੇ ਘਰੇ ਖੜਾ ਦੇ।
ਨਾ। ਗੱਡੀ ਬਾਹਰ ਤਾਂ ਨਹੀਂ ਖੜਾਉਣੀ ਹੈ ਬਾਈ।
ਘਰ ਨੇੜੇ ਕਿਹਦਾ?
ਆਪਣਾ
ਰਾਤ ਮੈਂ ਖੜਾ
ਸਾਡਾ ਘਰ ਨੇੜੇ ਪੈਂਦਾ, ਅੱਧਰ ਨੂੰ ਆ ਜਾ।
ਉਹ ਕਿੱਥੇ ਗਲੀਆਂ ਨੂੰ ਨੇੜੇ ਘਰ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਤੂੰ ਪੰਜਾਬ ਪੰਜਾਬ ਵਾਲੇ
ਜਦ ਤੱਕ ਲਈ ਜੀ ਸਤਿ ਸ੍ਰੀ ਅਕਾਲ। ਇਹ ਬੰਦਿਆਂ ਦਾ ਨਹੀਂ ਰੌਲਾ ਮੁੱਕਣਾ ਹੈ। ਚਲੋ ਫਿਰ ਆ ਜਾਓ, Bye bye ਜੀ।
Okay, bye bye.